ਰਾਮ ਰਾਮ ਜੀ ਸਾਰਿਆਂ ਨੂੰ ਮੈਂ ਸੰਜੀਵ ਸ਼ਰਮਾ ਐਂਟੀ ਕਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਤੋਂ ਪੰਜਾਬ ਉਹ ਪ੍ਰਧਾਨ ਬੋਲ ਰਿਹਾ ਜੀ ਜੀ ਤੈਮਣੀ ਰੋਜ਼ਗਾਰਨ ਦੇ ਵਿੱਚ ਬਹੁਤ ਜ਼ਿਆਦਾ ਗੰਦ ਹੈ ਜਿੱਥੇ ਫੁਹਾੜੇ ਚੱਲਦੇ ਨੇ ਉੱਥੇ ਦੇਖੋ ਤੁਸੀਂ ਕਿੰਨਾ ਕਿੰਨਾ ਗੰਦੇ ਉੱਥੇ ਬਾਥਰੂਮ ਗੇਰਾ ਉੱਥੇ ਕੋਈ ਸਭ ਟੁੱਟੇ ਪਏ ਨੇ ਕੋਈ ਸਫਾਈ ਨਹੀਂ ਉੱਥੇ ਕੋਈ ਕੁਝ ਨਹੀਂ ਹੈ ਔਰ ਤਿੰਨ ਸਾਲਾਂ ਦੇ ਵਿੱਚ ਉੱਥੇ ਕੋਈ ਵੀ ਕੰਮ ਨਹੀਂ ਹੋਇਆ ਸਿਰਫ ਇੱਕ ਜਦੋਂ ਜਲਿਆਂ ਵਾਲਾ ਬਾਗ ਦਾ ਡੈਕਸ ਬਾਰਗ ਬਣਿਆ ਸੀ ਕੈਪਟਨ ਮਨਿੰਦਰ ਸਿੰਘ ਦੇ ਟਾਈਮ ਤੇ ਉਸ ਤੋਂ ਬਾਅਦ ਉੱਥੇ ਕੋਈ ਕੰਮ ਨਹੀਂ ਹੋਇਆ ਕੰਦਾਂ ਟੁੱਟੀਆਂ ਪਈਆਂ ਨੇ 1000ਾਂ ਰੁਪਏ ਕਰੋਨਾ ਵੀ ਖੱਟ ਕੇ ਸਰਕਾਰ ਇੱਕ ਸਮਰਗ ਬਣਾ ਸਕਦੀ ਹੈ ਤੇ ਕੁਝ ਚੰਦ ਰੁਪਏ ਖੱਟ ਕੇ ਅੰਦਰ ਦੀ ਜੜੀ ਰੱਖ ਰਖਾਵ ਨਹੀਂ ਕਰ ਸਕਦੀ ਸਰਕਾਰ ਨੂੰ ਮੈਂ ਇਹੀ ਬੀਲ ਕਰਨਾ ਚਾਹੁੰਦਾ ਜਿਹੜੇ ਸਾਡੇ ਨਵੇਂ ਇੰਪਰੂਵਮੈਂਟ ਟਰਸਟ ਦੇ ਜਿਹੜੇ ਚੇਅਰਮੈਨ ਬਣਿਆ ਨੇ ਕਰਮਜੀਤ ਸਿੰਘ ਰਿੰਡੂ ਜੀ ਉਹ ਵੀ ਇੱਕ ਵਿਜਿਟ ਕਰਕੇ ਜਾਣ ਪਾਰਗ ਦੇ ਵਿੱਚ ਉਹ ਤਾਂ ਆਪਣੇ ਆਪਣੀ ਅੱਖਾਂ ਤੇ ਆਪਣੀ ਅੱਖੀ ਸਭ ਕੁਝ ਵੇਖ ਕੇ ਜਾਣ ਕੀ ਹਾਲਾਤ ਨੇ ਅੰਦਰ ਦੇ ਔਰ ਇੱਕ ਆਪਣਾ ਵਟਸਐਪ ਨੰਬਰ ਜਾਰੀ ਕਰਨ ਜਿਹਦੇ ਵਿੱਚ ਕਿਸੇ ਨੂੰ ਕੋਈ ਕੰਪਲੇਂਟ ਹੋਵੇ ਉਹ ਆਪਣੀ ਉਥੇ ਕੰਪਲੇਂਟ ਪਾ ਕੇ ਤੇ ਉਹਨਾਂ ਨੂੰ ਆਪਣਾ ਦੱਸ ਗਣ ਅਧਿਕਾਰੀਆਂ ਨੂੰ ਮਿਲ ਰਹੀ ਜੀ ਅਸੀਂ ਇੱਕ ਵੀਡੀਓ ਬਣਾ ਕੇ ਜੂਰੇ ਹੀ ਚੈਨਲ ਤੇ ਚਲਾਈ ਸੀ ਔਰ ਕੋਈ ਸੁਣਾਈ ਕੋਈ ਨਹੀਂ ਹੋਈ ਅੱਜ ਵੀ ਮੈਂ ਉਥੇ ਇੱਕ ਸੀਵਰੇਜ ਦਾ ਟੱਕਣ ਨਹੀਂ ਸੀ ਹੈਗਾ ਸੜਕ ਦੇ ਨਾਲ-ਨਾਲ ਇੱਕ ਸੀਵਰੇਜ ਦਾ ਟੱਕਣੋਂ ਪਹਿਲਣੀ ਸੀ ਉਥੇ ਮੈਂ ਟੱਕਣ ਧੱਕਿਆ ਆਇਆ ਮੈਂ ਫਿਰ ਅਸੀਂ ਉਹਨਾਂ ਨੂੰ ਉੱਚ ਘਰਿਆਂ ਨੂੰ ਮਿਲਾਂਗੇ ਜਾ ਕੇ ਜੀ ਸਾਡੀ ਜਿਹੜੀ ਸਰਮਾਈ ਕੀਤੀ ਜਾਵੇ ਨਹੀਂ ਤੇ ਫਿਰ ਅਸੀਂ ਧਰਨਾ ਦੇਵਾਂਗੇ ਦੇ ਖਿਲਾਫ ਇਹਨਾਂ ਦੀ ਬਹੁਤ ਹਜ਼ਾਰਾਂ ਲੋਕ ਸ਼ਾਇਰ ਕਰਨ ਆਉਂਦੇ ਆ ਜੀ ਆ ਸਭ ਲੋਕ ਦੁਖੀ ਨੋਠੇ ਤੇ ਲੇਡੀਜ਼ ਬਾਥਰੂਮ ਬਣਿਆ ਹੈ ਉਥੇ ਉਹ ਵੀ ਅੰਦਰ ਸੀਟਾਂ ਟੁੱਟੀਆਂ ਹੋਈਆਂ ਨੇ ਔਰ ਬਾਥਰੂਮ 'ਚ ਪਾਣੀ ਨਹੀਂ ਆਂਦਾ ਕੋਈ ਕੁਛ ਨਹੀਂ ਹੈ ਸਭ ਕਲਪ ਦੇ ਉੱਤੇ ਆ ਬਜ਼ੁਰਗ ਕਿਹੜਾ ਤਰ੍ਹਾਂ ਦੇਖਦੇ ਜੀ ਸਵੱਛਤਾ ਵਿੱਚ ਅੰਦਰ ਕੁਛ ਨਹੀਂ ਹੈ ਸਭ ਗੰਦ ਹੀ ਹੈ ਉੱਥੇ ਅੰਦਰ ਉਹਦੇ ਜਿਹੜਾ مین ਗੇਟ ਹੈ ਉੱਥੇ ਕੋੜੇ ਦਾ ਡਸਟਬਿਨ ਲੱਗਾ ਹੈ ਉੱਥੇ ਵੇਖੋ ਤੁਸੀਂ ਕੋੜਾ ਉੱਤੇ ਕੋਈ ਨਹੀਂ ਚੁੱਕਦਾ ਆ ਕੇ ਜਿੱਥੇ ਸਕੂਟਰ ਐਕਟ ਵਾ ਵਗੈਰਾ ਲੱਗਦੇ ਨੇ ਮੀਨ ਗੇਟ ਦੇ ਉਤੇ ਉਥੇ ਦੇਖੋ ਮੇਰੇ ਖਿਆਲ ਸਾਲ ਡੇਢ ਸਾਲ ਤੋਂ ਸਫਾਈ ਨਹੀਂ ਹੋਈ ਉਥੇ ਜੈ ਸ਼੍ਰੀ ਰਾਮ ਜੀ ਮੇਰਾ ਨਾਮ ਪੰਡਿਤ ਵਿੰਦਰ ਸ਼ਰਮਾ ਮੈਂ ਗੋ ਰਖਸ਼ਾ ਮਹਾ ਸੰਤੂ ਮਹਾ ਸਚੀਵ ਅੰਮ੍ਰਿਤਸਰ ਤੋਂ ਪੰਜਾਬ ਜਿਹੜੀ ਰੋਜ਼ ਗਾਰਡਨ ਦੇ ਵਿੱਚ ਨਾ ਜਿਹੜੀ ਰੱਖ ਰਖਾਵ ਹੈ ਉਹ ਠੀਕ ਨਹੀਂ ਹੋ ਰਹੀ ਸਫਾਈਆਂ ਠੀਕ ਨਹੀਂ ਹੋ ਰਹੀ ਜਿਹੜੀ ਜਨਤਾ ਬੜੀ ਪਰੇਸ਼ਾਨ ਹੋ ਰਹੀ ਹੈ ਤੇ ਪੰਜਾਬ ਸਰਕਾਰ ਨੂੰ ਇਹੀ ਅਪੀਲ ਹੈ ਕਿ ਜਿਹੜੇ ਤਾਨੂੰ ਜਨਤਾ ਨੇ ਵੋਟ ਪਾਇਆ ਤੇ ਉਹਨੂੰ ਤੁਹਾਡੇ ਤੇ ਜਿਹੜੇ ਜ਼ਿੰਮੇਵਾਰੀ ਸੌਂਪੀ ਹੈ ਉਹਨੂੰ ਪੂਰਾ ਨਿਭਾਉਣ ਕਿਉਂਕਿ ਜਨਤਾ ਨੂੰ ਇਹ ਨਾ ਲੱਗੇ ਆਪਣੇ ਆਪ ਨੂੰ ਠੱਗਿਆ ਜਿਹੜਾ ਮਹਿਸੂਸ ਨਾ ਕਰੇ ਤੇ ਜਿਹੜੀ ਆਪਣੀ ਜ਼ਿੰਮੇਵਾਰੀਆਂ ਬੇਸਿਕ ਜਿਹੜੀ ਸਾਡੀ ਸਹੂਲਤਾਂ ਜਨਤਾ ਦੀਆਂ ਉਹਨਾਂ ਨੂੰ ਮੰਨੀਆਂ ਚਲਣੀਆਂ ਮਿਲਨੀਆਂ ਚਾਹੀਦੀਆਂ ਸਾਫ ਸਫਾਈ ਸਟਰੀਟ ਲਾਈਟਾਂ ਇਹ ਜਿਹੜੀ ਬੇਸਿਕ ਚੀਜ਼ਾਂ ਹੀ ਆ ਇਹ ਤੇ ਸਰਕਾਰ ਨੂੰ ਆਪ ਨੂੰ ਚਾਹੀਦਾ ਕਿ ਵੀ ਜਲਦੀ ਜਲਦੀ ਇਹਦੇ ਉੱਤੇ ਜਿਹੜਾ ਦੇਖਿਆ ਜਾਵੇ ਉਹਨੂੰ carne de yes, she...